ਬਾਪੂ ਦਾ ਇੱਕੋ ਇੱਕ ਜਵਾਨ ਪੁੱਤ ਚੜ੍ਹਾਈ ਕਰ ਗਿਆ ਸੀ। ਹੁਣ ਦੋ 5 ਤੇ 7 ਸਾਲ ਦੇ ਪੋਤਰੇ, ਬਾਪੂ, ਮਾਤਾ ਤੇ ਨੂੰਹ ਇਸ ਡਿੱਗਣ ਵਾਲੇ ਘਰ ਵਿੱਚ ਰਹਿੰਦੇ ਆ। ਪੈਨਸ਼ਨ ਨਾਲ ਹੀ ਇਹਨਾਂ ਦਾ ਗੁਜ਼ਾਰਾ ਚੱਲਦਾ ਆ। ਘਰ ਦੀਆਂ ਕੰਧਾਂ ਬਹਿ ਗਈਆਂ ਆ ਤੇ ਮੀਂਹ ਆਉਣ ਨਾਲ ਘਰ ਚਿੱਕੜ ਤੇ ਪਾਣੀ ਨਾਲ ਭਰ ਜਾਂਦਾ ਆ। ਬਾਲੇ ਵੀ ਟੁੱਟਣ ਕੰਢੇ ਆ ਤੇ ਗਾਡਰ ਵੀ ਗਲੇ ਹੋਏ ਆ। ਬਾਪੂ ਨਰੇਗਾ ਦੀਆਂ ਦਿਹਾੜੀਆਂ ਕਰਦਾ ਆ ਤੇ ਮਾਤਾ ਵਾਕਰ ਨਾਲ ਤੁਰਦੀ ਆ। ਬਹੁਤ ਮਾੜੀ ਹਾਲਤ ਵਿੱਚ ਰਹਿ ਰਿਹਾ ਆ ਪਰਿਵਾਰ। ਆਓ ਆਪਾਂ ਪਰਿਵਾਰ ਨੂੰ ਦੋ ਚੰਗੇ ਕਮਰੇ ਪਾ ਦਈਏ। ਜਿਹੜੇ ਵੀਰ ਮਦਦ ਕਰਨਾ ਚਾਹੁੰਦੇ ਆ, ਮੈਨੂੰ ਸਕਰੀਨ ਤੇ ਦਿੱਤੇ ਨੰਬਰ ਤੇ WhatsApp ਕਰੋ। ਤੁਹਾਡੀ ਸੇਵਾ ਸਿੱਧੀ ਪਰਿਵਾਰ ਦੇ ਅਕਾਊਂਟ ਵਿੱਚ ਕਰਵਾਈ ਜਾਏਗੀ ਤੇ ਇੱਕ ਇੱਕ ਪੈਸੇ ਦਾ ਹਿਸਾਬ ਵੀ ਦਿੱਤਾ ਜਾਏਗਾ। ਭਲੇ ਲਈ ਸ਼ੇਅਰ ਵੀ ਕਰ ਦੇਣਾ ਜੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਇਹੋ ਕੀਤੀ ਨੇ ਵੀ ਮੇਰੀਆਂ ਕੋਠਾ ਡਿੱਗਾ, ਬਰਾਂਡਾ ਵੀ ਡਿੱਗਾ ਆ, ਨਿੱਕੇ ਨਿੱਕੇ ਬੱਚੇ ਆ, ਬੱਚੇ ਮੇਰੀ ਡੈਥ ਹੋ ਚੁੱਕੀ ਆ। ਘਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਮੈਂ ਤੇ ਰਾਤ ਵੇਖੋ ਆਹ ਤਰਪਾਲ ਥੱਲੇ ਸੌਂਦਾ, ਪਰਸੋਂ ਮੀਂਹ ਪਿਆ ਤੇ ਪਾਣੀ ਦੇ ਵਿੱਚ ਮੰਜੀ ਡਿੱਗੀ ਰਹੀ ਮੇਰੀ ਜੀ। ਇਹੋ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ।